ਇਸ ਦੁਨੀਆ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਨੇ। ਕੋਈ ਆਪਣੀ ਸਰਜਰੀ ਕਰਵਾ ਕੇ ਆਪਣੇ ਬੁੱਲ੍ਹ ਹੋਰ ਸੋਹਣੇ ਬਣਾਉਣਾ ਚਾਹੁੰਦਾ ਹੈ, ਕੋਈ ਕੁੜੀ ਤੋਂ ਮੁੰਡਾ ਬਣ ਰਿਹਾ ਹੈ ਤੇ ਕੋਈ ਕੁਝ ਹੋਰ ਕਰ ਰਿਹਾ ਹੈ। ਇਹ ਗੱਲਾਂ ਤਾਂ ਫਿਰ ਚਲੋ ਠੀਕ ਨੇ, ਪਰ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਫਿਰ ਜੇ ਅਸੀਂ ਤੁਹਾਨੂੰ ਕਹੀਏ ਕਿ ਇੱਕ ਅਜਿਹਾ ਸ਼ਖਸ ਵੀ ਹੈ ਕੁੱਤਾ ਬਣਨ ਦਾ ਜਿਹਨੂੰ ਸ਼ੌਂਕ ਹੈ। ਖੈਰ, ਤੁਹਾਨੂੰ ਇਹ ਗੱਲ ਸੁਣ ਕੇ ਹਾਸਾ ਜ਼ਰੂਰ ਆਇਆ ਹੋਵੇਗਾ, ਸੋਚ ਰਹੇ ਹੋਵੋਗੇ, ਹਾਏ ਰੱਬਾ, ਆਹ ਕਿਹੋ ਜਿਹਾ ਬੰਦਾ ਹੈ ਜਿਹਨੂੰ ਕੁੱਤਾ ਬਣਨ ਦਾ ਸ਼ੌਕ ਹੈ। ਇੱਥੇ ਕੁੱਤੇ ਤਾਂ ਆਪ ਬੰਦਿਆਂ ਵਾਲੀਆਂ ਹਰਕਤਾਂ ਕਰਦੇ ਫਿਰਦੇ ਨੇ ਤੇ ਇਹਨੂੰ ਕੁੱਤਾ ਬਣਨਾ ਹੈ। ਪਰ ਕੀ ਕਰੀਏ, ਦੁਨੀਆ ਹੈ, ਤਰ੍ਹਾਂ ਤਰ੍ਹਾਂ ਦੇ ਲੋਕ ਹੁੰਦੇ ਨੇ। ਆਓ ਤੁਹਾਨੂੰ ਦੱਸਦੇ ਹਾਂ ਇਸ ਸ਼ਖਸ ਨੇ ਆਪਣੇ ਇਸ ਅਜੀਬ ਸ਼ੌਕ ਨੂੰ ਪੂਰਾ ਕਿਵੇਂ ਕੀਤਾ ਹੈ। ਇਹ ਅਜੀਬ ਗਰੀਬ ਹੈ ਜਿਹੜਾ ਮਾਮਲਾ ਹੈ ਜਾਪਾਨ ਦਾ ਹੈ। ਇੱਥੇ ਟੋਕੋ ਨਾਮ ਦੇ ਇੱਕ ਸ਼ਖਸ ਨੂੰ ਕੁੱਤਾ ਬਣਨ ਦਾ ਸ਼ੌਕ ਚੜ੍ਹਿਆ ਸੀ। ਇਸ ਦੇ ਲਈ ਟੋਕੋ ਨੇ $22,000 ਯਾਨੀ ਕਿ ਕਰੀਬ 18 ਲੱਖ ਰੁਪਏ ਖਰਚ ਕੀਤੇ। ਹੁਣ ਲੋਕ ਕੁੱਤੇ ਵਾਂਗ ਦਿਸਣ ਵਾਲੇ ਵਿਅਕਤੀ ਨੂੰ ਵੇਖ ਕੇ ਹੈਰਾਨ ਹੋ ਰਹੇ ਨੇ। ਰਿਪੋਰਟਾਂ ਮੁਤਾਬਕ ਜੇਪਟ ਨਾਮ ਦੀ ਕੰਪਨੀ ਨੇ ਇਸ ਵਿਅਕਤੀ ਦੀ ਕੁੱਤੇ ਦੀ ਸ਼ਕਲ ਬਣਾਉਣ ਦੇ ਵਿੱਚ ਮਦਦ ਕੀਤੀ ਹੈ। ਕੰਪਨੀ ਨੂੰ ਅਜਿਹਾ ਕਰਨ ਦੇ ਵਿੱਚ ਕੁੱਲ 40 ਦਿਨ ਲੱਗੇ। ਇਸ ਵਿਅਕਤੀ ਨੇ ਕੌਲੀ ਨਸਲ ਦੇ ਕੁੱਤੇ ਦਾ ਰੂਪ ਧਾਰਨ ਕਰ ਲਿਆ ਹੈ, ਜਿਸ ਬਾਰੇ ਕੰਪਨੀ ਦੇ ਬੁਲਾਰੇ ਨੇ ਕਿਹਾ ਹੈ ਕਿ ਇਸ ਵਿਅਕਤੀ ਨੂੰ ਕੋਲੀ ਕੁੱਤੇ ਦੀ ਤਰਜ਼ ਤੇ ਬਣਾਇਆ ਗਿਆ ਹੈ। ਇਹ ਚਾਰ ਪੈਰਾਂ ਤੇ ਤੁਰਦਾ ਇੱਕ ਅਸਲੀ ਕੁੱਤੇ ਵਰਗਾ ਲੱਗਦਾ ਹੈ। ਦੱਸ ਦਈਏ ਕਿ ਟੋਕੋ ਦਾ ਕਹਿਣਾ ਹੈ ਕਿ ਕੁੱਤੇ ਵਰਗਾ ਦਿਖਣਾ ਉਸ ਦੀ ਜ਼ਿੰਦਗੀ ਦਾ ਇੱਕ ਸੁਪਨਾ ਸੀ। ਇਸ ਵਿਅਕਤੀ ਨੇ ਆਪਣੇ YouTube channel ਤੇ "I want to be an animal" ਨਾਮ ਦੀ ਵੀਡੀਓ ਅਪਲੋਡ ਕੀਤੀ ਹੈ। ਇਸ ਚੈਨਲ ਤੇ ਕੁੱਲ 31,000 ਸਬਸਕ੍ਰਾਈਬਰ ਨੇ ਅਤੇ ਵੀਡੀਓ ਨੂੰ ਕਈ ਮਿਲੀਅਨਸ ਦੇਖਿਆ ਜਾ ਚੁੱਕਾ ਹੈ। ਵੀਡੀਓ ਦੇ ਵਿੱਚ ਟੋਕੋ ਨੂੰ ਉਸਦੇ ਗਲੇ ਵਿੱਚ ਪਟਾ ਪਾ ਕੇ ਸੈਰ ਲਈ ਲਿਜਾਇਆ ਜਾ ਸਕਦਾ ਹੈ। ਮਨੁੱਖੀ ਕੁੱਤਾ ਹੈ, ਪਾਰਕ ਦੇ ਵਿੱਚ ਦੂਜੇ ਕੁੱਤਿਆਂ ਨੂੰ ਸੁੰਘਦਾ ਹੈ, ਜਾਨਵਰਾਂ ਵਾਂਗ ਫਰਸ਼ ਤੇ ਘੁੰਮਦਾ ਦਿਖਾਈ ਦਿੰਦਾ ਹੈ। ਹੁਣ ਆਹ ਸ਼ਖਸ ਕੁੱਤੇ ਦੇ ਨਾਲ-ਨਾਲ ਭਾਲੂ, ਪਾਂਡਾ, ਬਿੱਲੀ ਵੀ ਬਣਨਾ ਚਾਹੁੰਦਾ ਹੈ। ਉਸ ਦਾ ਕਹਿਣਾ ਹੈ ਕਿ ਛੇਤੀ ਹੀ ਕਿਸੇ ਹੋਰ ਜਾਨਵਰ ਦਾ ਰੂਪ ਧਾਰਨ ਕਰੇਗਾ। ਮਾਮਲਾ ਤਾਂ ਅਜੀਬ ਹੈ, ਕੁੱਤਾ ਬਣਨ ਲਈ 18 ਲੱਖ ਰੁਪਏ ਖਰਚ ਕਰਨਾ। ਖੈਰ, ਕੀ ਕਰੀਏ, ਸ਼ੌਕ ਬੜੀ ਮਹਿੰਗੀ ਚੀਜ਼ ਹੁੰਦੀ ਹੈ। ਸੋ ਤੁਸੀਂ ਵੀ ਆਪਣੇ ਦੋਸਤਾਂ ਨੂੰ ਟੈਗ ਕਰੋ, ਪੁੱਛ ਲਿਓ ਕਿਤੇ ਉਹਨਾਂ ਨੂੰ ਤਾਂ ਨਹੀਂ ਕੋਈ ਅਜਿਹਾ ਸ਼ੌਕ ਚੜ੍ਹਿਆ। ਹੋਰ ਦਿਲਚਸਪ ਖਬਰਾਂ ਲਈ ਤੁਸੀਂ ਜੁੜੇ ਰਹੋ Ludhiana Live ਨਾਲ।